ਸ਼ੇਅਰ ਮਾਰਕੀਟ ਵਾਂਗੂ ਚੜ੍ਹੇ ਗੱਭਰੂ, ਟੌਪ ਦੀ ਕਰੰਸੀ ਜਿਵੇਂ ਯੂਰੋ ਹੁੰਦੀ ਆ। ਜੈ ਸ਼੍ਰੀ ਰਾਮ ਜੀ, ਤੁਹਾਡਾ ਪੰਡਿਤ ਕੁਮਾਰ। ਗਾਣੇ ਤੋਂ ਸਮਝ ਆ ਗਈ ਹੋਣੀ ਆ ਆਪਾਂ ਕਿਉਂ ਪਿੱਛੇ ਰਹੀਏ। ਦਿਲਜੀਤ ਦੋਸਾਂਝ, ਓਕੇ, ਆਪਾਂ ਹੈਗੇ ਉਹਦੀ ਸਪੋਰਟ ਦੇ ਵਿੱਚ, ਸਿੱਧੀ ਜਿਹੀ ਗੱਲ ਹੈ। ਇੱਕ ਫਿਲਮ ਆ ਰਹੀ ਹੈ ਜੀ, ਉਹਦੇ ਵਿੱਚ ਪਾਕਿਸਤਾਨੀ ਐਕਟਰੈਸ ਹੈ, ਉਹਦੇ ਕਰਕੇ ਲੋਕੀ ਉਹਨੂੰ ਕ੍ਰਿਟੀਸਾਈਜ਼ ਕਰਦੇ ਆ, ਉਹਦੀਆਂ ਲੱਤਾਂ ਖਿੱਚਣ ਦੀ ਕੋਸ਼ਿਸ਼ ਕਰਦੇ ਆ। ਮਤਲਬ ਜੇ ਕੋਈ ਬੰਦਾ ਨਾ ਸੌ ਚੱਜ ਦਾ ਕੰਮ ਕਰ ਗਿਆ ਤੇ ਇੱਕ ਇਹ ਵੀ ਉਹ ਮਾੜਾ ਉਹਨੇ ਕੁਝ ਨਹੀਂ ਕੀਤਾ, ਮਾੜਾ ਉਹਨੇ ਕੁਝ ਨਹੀਂ ਕੀਤਾ। ਜੇ ਉਹਦਾ ਬਾਈਕਾਟ ਕਰਨਾ ਤਾਂ ਹਰ ਉਸ ਪੰਜਾਬੀ ਦਾ, ਹਰ ਉਸ ਇੰਡੀਅਨ ਦਾ ਬਾਈਕਾਟ ਕਰੋ ਕਿ ਜਿਹੜਾ ਬਾਹਰਲੇ ਦੇਸ਼ਾਂ ਦੇ ਵਿੱਚ ਆਪਾਂ ਪਾਕਿਸਤਾਨੀਆਂ ਨਾਲ ਕੰਮ ਕਰਦੇ ਆ, ਕਰੋ ਉਹਨਾਂ ਦਾ ਬਾਈਕਾਟ ਜੇ ਕਰਨਾ। ਪਰ ਨਹੀਂ, ਆਪਾਂ ਐਵੇਂ ਚਾਰ ਪੰਜ ਸਿੰਗਰ ਵੀ ਆ ਗਏ ਜੀ ਵਿੱਚ ਉੱਠ ਕੇ ਉਹਦੇ ਵਿਰੁੱਧ ਬਿਆਨ ਦੇਣ ਲੱਗੇ। ਸੋਚਿਆ ਕਰੋ, ਅਕਲ ਕਰਿਆ ਕਰੋ। ਇਹਨੇ ਤਾਂ ਚੰਗਾ ਮੁਜ਼ਾਹਰਾ ਦਿਖਾਇਆ, ਇਹਨੇ ਕਿਸੇ ਦੇ ਪ੍ਰਤੀ ਕੋਈ ਬਿਆਨਬਾਜ਼ੀ ਨਹੀਂ ਕੀਤੀ। ਤੇ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਮੂਵੀ ਬਣਦੀ ਹੁੰਦੀ ਨਾ, ਇਹ ਨਹੀਂ ਕਿ ਬਈ ਉੱਧਰੋਂ ਜੰਗ ਹੋ ਗਈ ਤਾਂ ਉੱਧਰੋਂ ਉਹਨੇ ਜੀ ਚੂਜ਼ ਕਰ ਲਈ ਐਕਟਰੈਸ ਤੇ ਆ ਜਾ ਭਾਈ ਬਣਾਈਏ ਮੂਵੀ, ਇੱਦਾਂ ਨਹੀਂ ਹੁੰਦਾ। ਇਹ ਪਲੈਨਿੰਗ ਸਾਲ-ਸਾਲ ਪਹਿਲਾਂ ਚੱਲਦੀ ਹੈ, ਕਈ ਕਈ ਸਾਲ ਪਹਿਲਾਂ ਚੱਲਦੀ ਹੈ, ਕੰਟਰੈਕਟ ਹੁੰਦੇ ਨੇ। ਤੇ ਜੇ ਤੁਹਾਨੂੰ ਪਤਾ ਹੋਵੇ ਸ਼ਾਇਦ, ਤਾਂ ਮੈਨੂੰ ਲੱਗਦਾ ਆਪਾਂ ਸ਼ਾਇਦ ਜਿਹੜੇ ਇੱਦਾਂ ਦੀਆਂ ਗੱਲਾਂ ਕਰਦੇ ਉਹਨੇ ਪੜ੍ਹੇ ਲਿਖੇ ਨਹੀਂ ਆ ਕਿ ਜਿਹੜੇ ਦਿਲਜੀਤ ਨੂੰ ਕ੍ਰਿਟੀਸਾਈਜ਼ ਕਰਦੇ ਆ, ਉਹਨੂੰ ਥੱਲੇ ਸੁੱਟਣ ਦੀ ਕੋਸ਼ਿਸ਼ ਕਰਦੇ ਆ। ਤੇ ਭਗਵਾਨ ਦੀ ਦਇਆ ਦੇਖੋ, ਦਿਲਜੀਤ ਮੈਂ ਪੰਜਾਬ ਤੋਂ ਹਾਂ, ਪੰਜਾਬੀਆਂ ਦਾ ਮਾਣ ਹੈ, ਹੀਰਾ ਆ। ਹੀਰਾ ਵੀ ਕਹਿਣਾ ਮੈਂ ਕਹੂੰਗਾ ਕੋਹੇਨੂਰ ਤੋਂ ਵੀ ਵੱਧ ਹੈ ਭਾਈ। ਉਹਦੇ ਅਚੀਵਮੈਂਟ ਦੇਖੋ ਕਿੱਥੇ ਤੱਕ ਹੈ। ਇਹ ਨਹੀਂ ਮੈਂ ਕਹੂੰਗਾ ਹਾਂ ਬਈ ਮੈਨੂੰ ਖਾਣ ਨੂੰ ਦਿੰਦਾ, ਮੈਂ ਉਹਦੀ ਕੋਈ ਪ੍ਰਮੋਸ਼ਨ ਕਰਦਾ, ਨਾ ਭਾਈ ਅਸੀਂ ਨਹੀਂ ਇੰਨੇ ਜੋਗੇ। ਹਾਂ ਇਹ ਹੋ ਸਕਦਾ ਸ਼ਾਇਦ ਉਹਦੀ ਵੀਡੀਓ ਬਣਾ ਕੇ ਮੇਰੇ ਦੋ ਚਾਰ ਵਿਊ ਵੱਧ ਜਾਣ, ਇਹ ਮੈਂ ਜ਼ਰੂਰ ਕਹਿ ਸਕਦਾ ਉਹ ਵੀਰ ਦਾ ਨਾਂ ਲੈ ਕੇ। ਅਸੀਂ ਚਲੋ ਹੁਣ ਸਾਡੀ ਦਾੜ੍ਹੀ ਹੋ ਗਈ ਕਾਲੀ, ਮੈਨੂੰ ਲੱਗਦਾ ਸਾਡੇ ਤੋਂ ਵੱਡਾ ਹੀ ਹੋਣਾ ਆ ਉਹ, ਹੁਣ ਮੇਕਅਪ ਮੂਕਅਪ ਕਰਕੇ ਸਾਡੇ ਤੋਂ ਛੋਟਾ ਲੱਗਦਾ ਆ, ਹੁਣ ਨਹੀਂ ਹੈ ਇੰਨੇ ਜੋਗਾ, ਪਰ ਅਸੀਂ ਉਹਨੂੰ ਛੋਟੇ ਹੁੰਦੇ ਤੋਂ ਸੁਣਦੇ ਆਏ ਆ, ਇੰਜੋਏ ਕਰਦੇ ਆਏ ਆ। ਦੇਖੋ ਉਸ ਬੰਦੇ ਨੇ ਕੁਝ ਗਲਤ ਨਹੀਂ ਕੀਤਾ। ਹੁਣ ਜੇ ਬਾਰਡਰ ਮੂਵੀ 'ਚੋਂ ਉਹਨੂੰ ਕੱਢਦੇ ਆ, ਮੈਂ ਕਹਿੰਦਾ ਇਹਨਾਂ ਤੋਂ ਵੱਡਾ ਮੂਰਖ ਕੋਈ ਨਹੀਂ। ਤੇ ਜੇ ਤੁਸੀਂ ਨਾ ਉਹਨੂੰ ਗੱਦਾਰ ਕਹਿੰਦੇ ਹੋ ਤਾਂ ਥੱਲੇ ਆਪਣੇ ਨਾ ਸੋਟਾ ਫੇਰ ਲਿਓ ਸਾਰੇ ਜਣੇ। ਸਿਰਫ ਇੰਨੀ ਜ਼ਰੂਰ ਮੈਂ ਕਹੂੰਗਾ ਕਿ ਇਹ ਜਿੰਨੀ ਵੀ ਗੱਲ ਤੁਸੀਂ ਕਰਦੇ ਹੋ ਇੱਕ ਜੈਲਸੀ ਦੇ ਤੌਰ 'ਤੇ ਕਰਦੇ ਹੋ, ਕਿਉਂਕਿ ਤੁਹਾਡੇ ਕੋਲ ਉੱਥੇ ਤੱਕ ਪਹੁੰਚਿਆ ਨਹੀਂ ਜਾ ਰਿਹਾ ਉਸ ਬੰਦੇ ਤੱਕ। ਬਾਕੀ ਉਸ ਬੰਦੇ ਨੇ ਕੋਈ ਗਲਤ ਨਹੀਂ ਕੀਤਾ, ਠੀਕ ਹੈ, ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ, ਯੁੱਧ ਹੋ ਗਿਆ, ਠੀਕ ਹੈ। ਹੁਣ ਕੀ ਉਹ ਮੂਵੀ ਨਾ ਰਿਲੀਜ਼ ਕਰੇ, ਉਹ 'ਚ ਪ੍ਰੋਬਲਮ ਕੀ ਹੈ ਤੁਹਾਨੂੰ? ਐਟਲੀਸਟ ਉਹਨੇ ਉੱਧਰਲੇ ਕਲਾਕਾਰਾਂ ਵਾਂਗੂ ਕੋਈ ਭੱਦੀਆਂ ਟਿੱਪਣੀਆਂ ਤਾਂ ਨਹੀਂ ਕੀਤੀਆਂ ਕਿਸੇ ਵੀ ਦੇਸ਼ ਦੇ ਉੱਤੇ। ਉਹ ਇੱਕ ਪੱਕਾ ਭਾਈ ਕਿਆ ਕਹਿੰਦੇ ਦੇਸ਼ ਭਗਤ ਹੈਗਾ ਆ, ਦੇਸ਼ ਦਾ ਮਾਣ ਵਧਾਉਣ ਵਾਲਾ ਬੰਦਾ ਆ ਉਹ। ਤੇ ਉਹਨੂੰ ਇੱਦਾਂ ਨਾ ਕਹੋ, ਮੈਂ ਕਹੂੰਗਾ ਸੌਰੀ ਫੀਲ ਕਰੋ ਜਿਹੜੇ ਜਿਹੜੇ ਉਹਦੇ ਬਰਖਲਾਫ ਹੈ। ਤੇ ਬਾਕੀ ਉਹ ਤਾਂ ਚੜ੍ਹੀ ਜਾਣਾ ਆ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਉਹਨੂੰ ਤੇ ਚੜ੍ਹਦੀ ਕਲਾ 'ਚ ਰੱਖੇ ਮੇਰੇ ਦੇਸ਼ ਨੂੰ। ਤੇ ਤੁਸੀਂ ਵੀ ਖੁਸ਼ ਰਹੋ, ਆਨੰਦ ਕਰੋ। ਜੈ ਸ਼੍ਰੀ ਰਾਮ।